ਜੈਸਾ ਰਾਜਾ ਵੈਸੀ ਪ੍ਰਜਾ।
ਬੇਸਹਾਰਾ ਗਊਆਂ ਦੀ ਸਾਂਭ ਸੰਭਾਲ ਕਰਨ ਵਾਲਾ ਹੋਵੇ, ਉਹਦਾ ਰਕਸ਼ਕ ਹੋਵੇ, ਲੁਧਿਆਣੇ ਦਾ ਵਿਕਾਸ ਕਰਨ ਵਾਲਾ ਹੋਵੇ। ਇਹ ਸਵਾਲ ਲੁਧਿਆਣਾ ਸ਼ਹਿਰ ਦੇ ਹਿੰਦੂਆਂ ਨੇ ਚੱਕਿਆ। ਰੋਡ ਤੇ ਗਊ ਕੂੜਾ ਖਾਣ ਨੂੰ ਕਿਉਂ ਮਜਬੂਰ ਹੈ? ਦੱਸੋ, ਅਗਰ ਪੁਰਾਣੇ ਮੇਅਰਾਂ ਨੇ ਕੰਮ ਕੀਤਾ ਤਾਂ ਦੱਸੋ ਗਊ ਰੋਡ ਤੇ ਕਿਉਂ ਹੈ?
ਕਾਉ ਸੈਸ ਤੇ ਕਾਉ ਦੇ ਉੱਤੇ ਨਹੀਂ ਲੱਗਦਾ, ਜਿਹੜਾ ਜਿਹਦੇ ਨਾਂ ਤੇ ਇਕੱਠਾ ਹੁੰਦਾ ਸੈਸ, ਉਹ ਲੱਗਦਾ ਕਿਉਂ ਨਹੀਂ?
ਸ਼ਹਿਰ ਦੀ ਡਿਵੈਲਪਮੈਂਟ ਕਿਉਂ ਨਹੀਂ ਹੋਈ? ਸਾਡਾ ਸ਼ਹਿਰ ਦਾ ਬੁੱਢਾ ਨਾਲਾ ਗੰਦਾ ਕਿਉਂ ਪਿਆ? ਸ਼ਹਿਰ ਦਾ ਵਿਕਾਸ ਕਿਉਂ ਨਹੀਂ ਹੋਇਆ?
ਕਾਉ ਸੈਸ ਅਸੀਂ ਲੋਕ ਦਿੰਦੇ ਆ, ਸਾਰਾ ਵਪਾਰੀ ਵਰਗ, ਹਿੰਦੂ ਸਮਾਜ ਸਭ ਤੋਂ ਵੱਧ ਕਾਉ ਕਾਉ ਸੈਸ ਦਿੰਦਾ, ਫਿਰ ਉਹਨਾਂ ਦੀ ਹੀ ਸੁਣਵਾਈ ਕਿਉਂ ਨਹੀਂ?
ਮੇਅਰ ਮੇਅਰ ਮੰਗਣ ਦਾ, ਹਿੰਦੂ ਮੇਅਰ ਮੰਗਣ ਦਾ ਕਾਰਨ ਇਹੀ ਹੈ ਕਿ ਸਾਨੂੰ ਜਗ੍ਹਾ ਦੇਵੇ ਨਵੀਂ, ਜਿਹੜੀ ਬੇਸਹਾਰਾ ਗਾਂ ਕੋਈ ਨਹੀਂ ਸੜਕ ਤੇ ਨਜ਼ਰ ਆਊਗੀ।
ਦਿਨੇ ਵੀ ਸੌਂਦੇ ਹੋ, ਦੁਪਹਿਰ ਵੀ ਸੌਂਦੇ ਹੋ, ਖਾਂਦੇ ਹੋ, ਤੁਸੀਂ ਆਪਣੇ ਘਰੇ ਖਾਂਦੇ ਹੋ, ਪਰ ਸਾਡੀ ਗਊਆਂ ਦਾ ਘਰ ਕਿੱਥੇ ਆ?
ਗਊਆਂ ਦੀ ਕਮੇਟੀ ਦੇ ਪਾਲਕ ਬਣੇ ਹੋਏ ਨੇ ਬਹੁਤ ਸਾਰੇ ਹਿੰਦੂ ਸਾਡੇ, ਜਿਹੜੇ ਗਊਸ਼ਾਲਾ, ਉਹ ਗਊਸ਼ਾਲਾ ਪਾਲਕ ਨਹੀਂ, ਗਊਆਂ ਨਹੀਂ ਪਾਲਦੇ, ਉਹ ਉਹ ਗਊਸ਼ਾਲਾ ਕਮੇਟੀ ਨੂੰ ਪਾਲਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ charcha tv, ਮੈਂ ਹਾਂ ਬੀ ਮਨਜੀਤ। ਜਿਸ ਤਰ੍ਹਾਂ ਕਿ ਦੋ ਹਫ਼ਤੇ ਹੋ ਚੁੱਕੇ ਨੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਨੂੰ ਲੈ ਕੇ, ਅਜੇ ਤੱਕ ਕਿਸੇ ਵੀ ਪਾਰਟੀ ਨੇ ਆਪਣਾ ਮੇਅਰ ਘੋਸ਼ਿਤ ਨਹੀਂ ਕੀਤਾ। ਵੈਸੇ ਤਾਂ ਆਪ ਪਾਰਟੀ ਪੂਰੇ ਪੰਜਾਬ ਵਿੱਚੋਂ ਉੱਭਰ ਕੇ ਆਈ ਹੈ, ਲੇਕਿਨ ਇੱਥੇ ਲੁਧਿਆਣੇ ਦੇ ਵਿੱਚ ਹਿੰਦੂ ਸੰਗਠਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਦਾ ਹੀ ਮੇਅਰ ਹੋਣਾ ਚਾਹੀਦਾ ਹੈ। ਗੱਲ ਕਰਦੇ ਹਾਂ ਉਹਨਾਂ ਦੇ ਸੰਗਠਨਾਂ ਦੇ ਮੈਂਬਰਾਂ ਦੇ ਨਾਲ ਵੀ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਮੇਅਰ ਹਿੰਦੂ ਹੋਵੇ। ਹਾਂਜੀ, ਕੀ ਹਾਲ? ਸਤਿ ਸ਼੍ਰੀ ਅਕਾਲ ਜੀ।
ਜੈਕਾਰਾ ਵੀਰ ਬਜਰੰਗੇ, ਬਮ ਬਮ ਗਊ ਮਾਤਾ ਕੀ ਗਊ ਮਾਤਾ ਕੀ ਜੈ।
ਹਰ ਹਰ ਮਹਾਦੇਵ, ਬੋਲੇ, ਜੈ,
ਹਾਂਜੀ ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਜਿਹੜਾ ਮੇਅਰ ਹੈ ਹਿੰਦੂ ਹੋਣਾ ਚਾਹੀਦਾ ਹੈਗਾ, ਤੇ
ਬਿਲਕੁਲ, ਤੁਸੀਂ ਇੱਕ ਗੱਲ ਦਿਖਾਣਾ ਚਾਹੁੰਦੇ ਹਾਂ, ਅਸੀਂ ਆਪਣੀ ਡਿਮਾਂਡ ਰੱਖਣਾ ਚਾਹੁੰਦੇ ਹਾਂ ਵੀ ਲੁਧਿਆਣੇ ਕਾ ਮੇਅਰ ਹਿੰਦੂ ਹੋਵੇ, ਬੇਸਹਾਰਾ ਗਊ ਕੀ ਸਾਂਭ ਸੰਭਾਲ ਕਰਨੇ ਵਾਲਾ ਹੋਵੇ, ਲੁਧਿਆਣੇ ਦਾ ਵਿਕਾਸ ਕਰਨ ਵਾਲਾ ਹੋਵੇ। ਇਹ ਸਵਾਲ ਹਿੰਦੂ ਜਾਗੋ ਕੋਰ ਕਮੇਟੀ ਨੇ ਰੱਖਿਆ ਲੁਧਿਆਣਾ ਦੀ ਰਾਜਨੀਤਿਕ ਪਾਰਟੀਆਂ ਅੱਗੇ ਵੀ ਲੁਧਿਆਣੇ ਦਾ ਮੇਅਰ ਹਿੰਦੂ ਹੋਵੇ, ਨਾਲੇ ਬੇਸਹਾਰਾ ਗਊਆਂ ਦੀ ਸਾਂਭ ਸੰਭਾਲ ਕਰਨ ਵਾਲਾ ਹੋਵੇ, ਉਹਦਾ ਰਕਸ਼ਕ ਹੋਵੇ, ਲੁਧਿਆਣੇ ਦਾ ਵਿਕਾਸ ਕਰਨ ਵਾਲਾ ਹੋਵੇ। ਇਹ ਸਵਾਲ ਲੁਧਿਆਣਾ ਸ਼ਹਿਰ ਦੇ ਹਿੰਦੂਆਂ ਨੇ ਚੱਕਿਆ।
ਨਹੀਂ, ਪਹਿਲਾਂ ਜਿਹੜੇ ਮੇਅਰ ਰਹੇ ਨੇ ਜਾਂ ਪਹਿਲਾਂ ਜਿਹੜੇ ਪਰਸਨ ਨੇ ਕੰਮ ਕੀਤਾ ਹੈਗਾ, ਕੀ ਉਹ ਉਹਨਾਂ ਨੇ ਗਊ ਰੱਖਿਆ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਹੈਗਾ?
ਮੈਂ ਤੁਹਾਨੂੰ ਉਹੀ ਪੁੱਛਣਾ ਚਾਹੁੰਦਾ, ਫਿਰ ਗਊ ਰੋਡ ਤੇ ਕਿਉਂ ਫਿਰ ਰਹੀ ਹੈ? ਰੋਡ ਤੇ ਗਊ ਕੂੜਾ ਖਾਣ ਨੂੰ ਕਿਉਂ ਮਜਬੂਰ ਹੈ? ਗਊ ਤੇ ਰੋਡ ਗੰਦਾ ਪਾਣੀ ਪੀਣ ਨੂੰ ਕਿਉਂ ਮਜਬੂਰ ਹੈ? ਦੱਸੋ, ਅਗਰ ਪੁਰਾਣੇ ਮੇਅਰਾਂ ਨੇ ਕੰਮ ਕੀਤਾ ਤਾਂ ਦੱਸੋ ਗਊ ਰੋਡ ਤੇ ਕਿਉਂ ਹੈ? ਸ਼ਹਿਰ ਦੀ ਡਿਵੈਲਪਮੈਂਟ ਕਿਉਂ ਨਹੀਂ ਹੋਈ? ਸਾਡਾ ਸ਼ਹਿਰ ਦਾ ਬੁੱਢਾ ਨਾਲਾ ਗੰਦਾ ਕਿਉਂ ਪਿਆ? ਸ਼ਹਿਰ ਦਾ ਵਿਕਾਸ ਕਿਉਂ ਨਹੀਂ ਹੋਇਆ?
ਹਜ਼ਾਰਾਂ ਕਰੋੜ ਰੁਪਈਆ ਗਊ ਸੈਸ, ਕਾਉ ਸੈਸ ਦੇ ਨਾਮ ਦੇ ਉੱਤੇ ਨਗਰ ਨਿਗਮ ਨੂੰ ਇਕੱਠਾ ਹੁੰਦਾ, ਪਰ ਉਹ ਪੂਰਾ ਕਾਓ ਸੈਸ ਤੇ ਕਾਓ ਦੇ ਉੱਤੇ ਨਹੀਂ ਲੱਗਦਾ। ਜਿਹੜਾ ਜਿਹਦੇ ਨਾਂ ਤੇ ਇਕੱਠਾ ਹੁੰਦਾ ਸੈਸ, ਉਹ ਲੱਗਦਾ ਕਿਉਂ ਨਹੀਂ? ਪਿਛਲੇ ਲੰਬੇ ਸਮੇਂ ਤੋਂ ਹਿੰਦੂ ਮੇਅਰ ਸਾਡੇ ਸ਼ਹਿਰ ਦੇ ਵਿੱਚ ਨਹੀਂ ਰਿਹਾ। ਜਦੋਂ ਚੌਧਰੀ ਸਤਪ੍ਰਕਾਸ਼ ਜੀ ਉੱਨੀ ਸੌ ਬਾਨਵੇਂ ਚ ਬਣੇ ਸੀਗੇ, ਉਦੋਂ ਸ਼ਹਿਰ ਦਾ ਵਿਕਾਸ ਵੀ ਹੋਇਆ ਸੀ। ਸ਼ਹਿਰ ਦੀਆਂ ਸੜਕਾਂ ਵੀ ਜਿਹੜੀਆਂ ਨਗਰ ਨਿਗਮ ਦੇ ਅੰਡਰ ਸੀਗੀਆਂ, ਦੇਖਣ ਵਾਲੀਆਂ ਸੀ। ਉੱਨੀ ਸੌ ਬਾਨਵੇਂ ਚ ਪਹਿਲੀ ਵਾਰੀ ਨਗਰ ਨਿਗਮ ਬਣੀ ਹੈ। ਉੱਨੀ ਸੌ ਅਠੱਤਰ ਚ ਕਮੇਟੀ ਬਣੀ ਸੀ। ਕਮੇਟੀ ਤੋਂ ਬਾਅਦ ਲੰਬੇ ਸਮੇਂ ਤੋਂ ਬਾਅਦ ਉੱਨੀ ਸੌ ਬਾਨਵੇਂ ਦੇ ਵਿੱਚ ਕਾਰਪੋਰੇਸ਼ਨ ਬਣੀ। ਕਾਰਪੋਰੇਸ਼ਨ ਦਾ ਸਭ ਤੋਂ ਪਹਿਲੇ ਪਹਿਲੇ ਜਿਹੜੇ ਮੇਅਰ ਸੀ ਚੌਧਰੀ ਸਤਪ੍ਰਕਾਸ਼ ਜੀ ਸੀ, ਉਦੋਂ ਡਿਵੈਲਪਮੈਂਟ ਹੋਈ। ਉਦੋਂ ਬਾਅਦ ਅਸੀਂ ਨਹੀਂ ਕਹਿੰਦੇ ਡਿਵੈਲਪਮੈਂਟ ਨਹੀਂ ਹੋਈ, ਪਰ ਸਾਡੀ ਗਊ ਮਾਤਾ ਸੜਕਾਂ ਤੇ ਰੁਲ ਰਹੀ ਹੈ। ਕਾਉ ਸੈਸ ਅਸੀਂ ਲੋਕ ਦਿੰਦੇ ਆ, ਸਾਰਾ ਵਪਾਰੀ ਵਰਗ, ਹਿੰਦੂ ਸਮਾਜ ਸਭ ਤੋਂ ਵੱਧ ਕਾਉ ਕਾਉ ਸੈਸ ਦਿੰਦਾ, ਫਿਰ ਉਹਨਾਂ ਦੀ ਹੀ ਸੁਣਵਾਈ ਕਿਉਂ ਨਹੀਂ?
ਜਿਹੜੇ ਮੇਅਰ ਅਗਰ ਹਿੰਦੂ ਆ ਜਾਣਗੇ, ਕੀ ਉਹ ਗਊਆਂ ਦੀ ਰੱਖਿਆ ਦੇ ਲਈ ਆਪ ਕੰਮ ਕਰਨਗੇ ਜਾਂ ਸਾਨੂੰ ਸਾਰਿਆਂ ਨੂੰ ਰਲ ਕੇ ਵੀ ਉਹਦੇ ਲਈ ਕੁਝ ਕਰਨਾ ਚਾਹੀਦਾ?
ਬਿਲਕੁਲ ਸਾਰੇ ਰਲ ਕੇ ਕਰਾਂਗੇ, ਪਰ ਗੱਲ ਕੀ ਹੁੰਦੀ ਹੈ, ਤੁਹਾਨੂੰ ਮੈਂ ਫੇਰ ਕਹਾਂ, ਕਹਿੰਦੇ ਕਿ ਬਜ਼ੁਰਗਾਂ ਨੇ ਗੱਲ ਕਹੀ ਹੈ, ਜੈਸਾ ਰਾਜਾ ਵੈਸੀ ਪ੍ਰਜਾ, ਜੈਸਾ ਰਾਜਾ ਵੈਸੀ ਪ੍ਰਜਾ। ਤੇ ਜੇ ਰਾਜਾ ਕਿੱਦਾਂ ਦੇ ਆਦੇਸ਼ ਕਰੂਗਾ, ਰਾਜਾ ਜੇ ਇਨੀਸ਼ੀਏਟਿਵ ਲਊਗਾ, ਤਾਂ ਅਸੀਂ ਲੋਕ ਉਹਦਾ ਸਾਥ ਕਿਉਂ ਨਹੀਂ ਦਵਾਂਗੇ? ਦਵਾਂਗੇ।
ਬਿਲਕੁਲ ਦਵਾਂਗੇ ਜੀ।
ਜਿਸ ਤਰ੍ਹਾਂ ਹੁਣ ਆਪਣਾ ਵੀ ਫਰਜ਼ ਬਣਦਾ ਹੈਗਾ ਕਿ ਜ਼ਰੂਰੀ ਨਹੀਂ ਕਿ ਮੇਅਰ ਆ ਜਾਏਗਾ ਉਹੀ ਕੰਮ ਕਰੇਗਾ, ਆਪਾਂ ਹੁਣ ਵੀ ਉਹ ਗਊ ਰੱਖਿਆ ਦੇ ਲਈ ਬਹੁਤ ਸਾਰੇ ਉਪਰਾਲੇ ਕਰ ਸਕਦੇ ਹਾਂ।
ਮੈਂ ਤੁਹਾਨੂੰ ਦੱਸਦਾ, ਤੁਸੀਂ ਪਚਾਨਵੇਂ ਪਰਸੈਂਟ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ, ਪੂਰੇ ਹਿੰਦੁਸਤਾਨ ਦੇ ਅੰਦਰ ਆਲਰੇਡੀ ਹਿੰਦੂ ਸਮਾਜ ਦੇ ਲੋਕ, ਸਨਾਤਨ ਧਰਮ ਦੇ ਲੋਕ ਗਊਸ਼ਾਲਾ ਗਊ ਪਾਲਕ ਬਣੇ ਹੋਏ ਆ, ਗਊਸ਼ਾਲਾ ਚਲਾਉਂਦੇ।
ਨਹੀਂ ਨਹੀਂ ਕਾਉ ਟੈਕਸ ਕੌਣ ਲੈ ਰਿਹਾ? ਕਾਉ
ਪਰ ਕਾਉ ਟੈਕਸ ਸਾਡਾ ਸਵਾਲ ਹੈ ਵੀ ਜਿਹੜਾ ਅਸੀਂ ਹਰ ਚੀਜ਼ ਤੇ ਕਾਉ ਟੈਕਸ ਦੇ ਰਹੇ ਸੀ, ਪੈਟਰੋਲ ਤੇ ਵੀ ਕਾਉ ਟੈਕਸ ਦੇ ਰਹੇ ਆ, ਅਸੀਂ ਬਿਜਲੀ ਤੇ ਵੀ ਕਾਉ ਟੈਕਸ ਦੇ ਰਹੇ, ਉਹ ਕਾਉ ਟੈਕਸ ਪੂਰਾ ਕਿਉਂ ਨਹੀਂ ਲੱਗਦਾ?
ਸ਼ਰਾਬ।
ਗਊਆਂ ਦੀ ਕਮੇਟੀ ਦੇ ਪਾਲਕ ਬਣੇ ਹੋਏ ਨੇ ਬਹੁਤ ਸਾਰੇ ਹਿੰਦੂ ਸਾਡੇ ਜਿਹੜੇ ਗਊਸ਼ਾਲਾ, ਉਹ ਗਊਸ਼ਾਲਾ ਪਾਲਕ ਨਹੀਂ, ਗਊਆਂ ਨਹੀਂ ਪਾਲਦੇ, ਉਹ ਉਹ ਗਊਸ਼ਾਲਾ ਕਮੇਟੀ ਨੂੰ ਪਾਲਦੇ ਨੇ, ਕਿਉਂਕਿ ਉਹ ਸਾਰੀਆਂ ਪ੍ਰਾਪਰਟੀ ਜਿਹੜੀਆਂ ਕਮੇਟੀ ਦੀਆਂ, ਚ ਕਮੇਟੀ ਦੇ ਨਾਂ ਕਿੰਨਾ ਕਿੰਨਾ ਰੁਪਈਆ, ਕਿਉਂ ਗਊਸ਼ਾਲਾ ਗਊਆਂ ਸੜਕ ਤੇ ਘੁੰਮਦੀਆਂ?
ਮੈਂ ਇੱਕ ਸਵਾਲ
ਗਊਸ਼ਾਲਾ ਹੋਣ ਦੇ ਬਾਵਜੂਦ ਵੀ ਬਹੁਤ ਸਾਰੀਆਂ ਗਊਆਂ ਬਾਹਰ ਤੁਰੀਆਂ ਫਿਰਦੀਆਂ ਨੇ।
ਭਾਜੀ, ਗਊਸ਼ਾਲਾ ਵਾਲੇ ਸਿਰਫ ਦੁੱਧ ਵਾਲੀਆਂ ਗਾਈਆਂ।
ਦਾ ਫਰਜ਼ ਨਹੀਂ ਹੈ? ਸਰਕਾਰ ਕਾਉ ਟੈਕਸ ਲੈ ਰਹੀ ਹੈ ਨਾ,
ਸਰਕਾਰ ਗਊ ਟੈਕਸ ਲੈ ਰਹੀ ਹੈ, ਉਹਨੂੰ ਦਵੇ ਜਗ੍ਹਾ ਸਾਨੂੰ। ਮੇਅਰ ਮੇਅਰ ਮੰਗਣ ਦਾ, ਹਿੰਦੂ ਮੇਅਰ ਮੰਗਣ ਦਾ ਕਾਰਨ ਇਹੀ ਹੈ ਕਿ ਸਾਨੂੰ ਜਗ੍ਹਾ ਦਵੇ ਨਵੀਂ, ਜਿਹੜੀ ਬੇਸਹਾਰਾ ਗਾਂ ਕੋਈ ਨਹੀਂ ਸੜਕ ਤੇ ਨਜ਼ਰ ਆਊਗੀ। ਮੈਂ ਅੱਜ ਤੋਂ ਦਸ ਸਾਲ ਪਹਿਲਾਂ ਵੀ ਇਹ ਗੱਲ ਕਹਿੰਦੀ, ਮੈਂ ਅੱਜ ਵੀ ਇਹ ਗੱਲ ਕਹਿੰਦਾ ਕਿ ਜਗ੍ਹਾ ਦੇਣ, ਕੋਈ ਬੇਸਹਾਰਾ ਗਾਂ ਨਹੀਂ ਨਜ਼ਰ ਆਊ।
ਸਰਕਾਰ ਇੰਨਾ ਪੈਸਾ ਇਕੱਠਾ ਕਰ ਰਹੀ ਹੈ, ਸਰਕਾਰ ਗਊਸ਼ਾਲਾ ਕਿਉਂ ਨਹੀਂ ਬਣਾਉਂਦੀ ਸ਼ਹਿਰ 'ਚ? ਸਵਾਲ ਤਾਂ ਸਾਡਾ ਇਹ ਹੈ, ਕਿਉਂ ਬਈ?
ਨਹੀਂ, ਗਊਸ਼ਾਲਾ ਤਾਂ ਲੁਧਿਆਣੇ 'ਚ ਬਣੀਆਂ ਹੋਈਆਂ ਨੇ ਵੈਸੇ।
ਮੈਂ ਤੁਹਾਨੂੰ
ਲੋਕਾਂ ਨੇ ਬਣਾਈਆਂ ਨੇ।
ਤੁਹਾਨੂੰ ਇੱਕ ਸਵਾਲ ਪੁੱਛਦਾ ਮੈਂ, ਤੁਸੀਂ ਰਾਤ ਨੂੰ ਆਪਣੇ ਘਰੇ ਸੌਂਦੇ ਹੋ, ਦਿਨੇ ਵੀ ਸੌਂਦੇ ਹੋ, ਦੁਪਹਿਰ ਵੀ ਸੌਂਦੇ ਹੋ, ਖਾਂਦੇ ਹੋ, ਤੁਸੀਂ ਆਪਣੇ ਘਰੇ ਖਾਂਦੇ ਹੋ, ਪਰ ਸਾਡੀ ਗਊਆਂ ਦਾ ਘਰ ਕਿੱਥੇ ਆ? ਉਹਨਾਂ ਦਾ ਘਰ ਦੱਸ ਦਿਓ ਸਾਨੂੰ। ਸਰਕਾਰ ਸਾਨੂੰ, ਮੈਂ ਕਹਿੰਦਾ ਸਵਾਲ ਆ ਤੁਹਾਨੂੰ, ਕਹਿ ਰਿਹਾ ਮੈਂ ਸਵਾਲ।
ਸਰਕਾਰਾਂ ਗਊਆਂ ਦਾ ਹੱਕ ਸਰਕਾਰਾਂ ਖਾ ਰਹੀਆਂ ਨੇ, ਗਊਆਂ ਦਾ ਹੱਕ ਸਰਕਾਰਾਂ ਖਾ ਰਹੀਆਂ ਨੇ ਟੈਕਸ ਦੇ ਨਾਮ ਤੇ।
ਤੁਸੀਂ ਪ੍ਰਧਾਨ ਜੀ ਮੈਨੂੰ ਗੱਲ ਦਾ ਜਵਾਬ ਦਿਓ, ਗਊ ਦਾ ਘਰ ਕਿੱਥੇ ਆ?
ਹਰ ਚੀਜ਼ ਤੇ ਟੈਕਸ ਦਿੰਦੇ, ਨਵੀਂ ਗੱਡੀ ਲਈਏ, ਸ਼ਰਾਬ ਲਈਏ ਜਾਂ ਹੋਰ ਚੀਜ਼ਾਂ ਜਿੰਨੀਆਂ ਲਈਏ, ਹਰ ਚੀਜ਼ ਤੇ ਟੈਕਸ ਦਿੰਦੇ ਪਏ ਅਸੀਂ ਤਾਂ ਲੋਕ।
ਫਿਰ ਜਿਹੜੇ ਗਊ
ਗਊ ਭਗਤ ਤਾਂ ਸੇਵਾ ਕਰਦੇ ਹੀ ਪਏ ਨੇ, ਗਊ ਭਗਤ ਤਾਂ ਸੇਵਾ ਕਰਦੇ ਹੀ ਨੇ, ਅੱਜ ਵੀ ਲੋਕ ਕਰਦੇ ਪਏ ਨੇ। ਇਸੀ ਤਾਂ ਕਰੇ ਸਰਕਾਰ ਕੀ ਕਰ ਰਹੀ ਹੈ?
ਸਰਕਾਰ ਕੀ ਕਰ ਰਹੀ ਹੈ? ਜਿਹੜੀ ਸਰਕਾਰ ਕਰੋੜਾਂ ਰੁਪਏ ਦਾ ਟੈਕਸ ਇਕੱਠਾ ਕਰ ਰਹੀ ਹੈ, ਉਹ ਪੈਸੇ ਦਾ ਕੀ ਕਰ ਰਹੀ ਹੈ? ਸਰਕਾਰ, ਨਗਰ ਨਿਗਮ ਆਪਣੀ ਤਰਫ ਤੋਂ ਕਿਉਂ ਨਹੀਂ ਸ਼ਹਿਰ ਦੇ ਵਿੱਚ ਗਊਸ਼ਾਲਾ ਦਾ ਨਿਰਮਾਣ ਕਰਦੀ? ਜਿਹੜੀ ਬੇਸਹਾਰਾ ਗਊਆਂ ਰੋਡ ਤੇ ਕੂੜਾ ਖਾਣ ਨੂੰ ਮਜਬੂਰ ਨੇ, ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕਿਉਂ ਨਹੀਂ ਕਰਦੀ? ਇਹ ਸਾਡਾ ਸਵਾਲ ਹੈ। ਅਸੀਂ ਉਹਨੂੰ ਲੈ ਕੇ ਗੱਲ ਕਰ ਰਹੇ ਹਾਂ ਵੀ ਹਰੇਕ ਰਾਜਨੀਤਿਕ ਦਲ ਦੇ ਲੀਡਰਾਂ ਨੂੰ ਕਹਿ ਰਹੇ ਹਾਂ ਵੀ ਲੁਧਿਆਣੇ ਸ਼ਹਿਰ ਦਾ ਮੇਅਰ ਹਿੰਦੂ ਹੋਵੇ।
ਇੱਕ ਗੱਲ ਦੱਸੋ,
ਕਿਉਂਕਿ ਹਰ ਹਰ ਸਨਾਤਨ ਦੇ ਘਰ, ਹਰ ਹਿੰਦੂ ਦੇ ਘਰ ਦੇ ਵਿੱਚ ਪਹਿਲੀ ਰੋਟੀ ਗਾਂ ਲਈ ਕੱਢੀ ਜਾਂਦੀ ਹੈ।
ਕੱਢੀ ਜਾਂਦੀ ਹੈ।
ਅਗਰ ਜਿਹੜਾ ਮੇਅਰ ਹਿੰਦੂ ਆਊਗਾ, ਉਹਦੇ ਘਰ 'ਚ ਰੋਟੀ ਗਾਂ ਲਈ ਕੱਢੀ ਜਾਂਦੀ ਨਾ, ਉਹਨੂੰ ਥੋੜੀ ਜਿਹੀ ਤਾਂ ਸ਼ਰਮ ਹੋਊਗੀ ਨਾ ਵੀ ਮੈਂ ਜਿਸ ਗਾਂ ਲਈ ਰੋਟੀ ਕੱਢਦਾ, ਉਹ ਗਾਂ ਮੇਰੀ ਅੱਜ ਕੂੜਾ ਖਾਣ ਨੂੰ ਮਜਬੂਰ ਹੈ, ਮੈਂ ਉਹਦੇ ਘਰ ਰਹਿਣ ਲਈ ਉਹਦੇ ਰਹਿਣ ਲਈ ਘਰ ਦਾ ਪ੍ਰਬੰਧ ਕਰਾਂ।
ਠੀਕ ਹੈ, ਜੇ ਤੁਹਾਨੂੰ ਲੱਗਦਾ ਕਿ ਜਿਹੜਾ ਮੇਅਰ ਹਿੰਦੂ ਹੋ ਜਾਵੇਗਾ ਤੇ ਸਾਰੀਆਂ ਜਿਹੜੀਆਂ ਗਊਆਂ ਦੀ ਹੈਗੀ ਆ ਉਹ ਸੜਕਾਂ ਤੇ ਤੁਰੀਆਂ ਫਿਰਦੀਆਂ, ਉਹਨਾਂ ਦੀ ਸਾਂਭ ਸੰਭਾਲ ਹੋਣ ਲੱਗ ਜਾਏਗੀ?
ਬਿਲਕੁਲ ਬਿਲਕੁਲ ਬਿਲਕੁਲ, ਕਿਉਂ ਨਹੀਂ ਹੋਏਗੀ ਦੱਸੋ ਨਾ। ਦਰਦ ਹੋਊਗਾ ਨਾ, ਦਰਦ ਦਰਦ ਦਰਦ। ਜਿਹੜਾ ਵੀ ਸਨਾਤਨੀ ਹੈ ਨਾ, ਉਹਦੇ ਘਰ 'ਚ ਪਹਿਲੀ ਰੋਟੀ ਗਾਂ ਲਈ ਕੱਢੀ ਜਾਂਦੀ ਹੈ। ਉਹਦੀ ਸ਼ਰਧਾ ਭਾਵ ਹੁੰਦੀ ਹੈ ਵੀ ਸਾਡੇ 'ਚ ਮਾਨਤਾ ਵਾ ਵੀ ਪਹਿਲੀ ਰੋਟੀ ਲਈ ਗਾਂ ਲਈ ਕੱਢਾਂਗੇ ਨਾ, ਤੁਹਾਡਾ ਭਲਾ ਹੋਏਗਾ।
ਜਿਹੜੇ ਹੁਣ ਗਊਸ਼ਾਲਾ ਖੋਲ ਕੇ ਬੈਠੇ ਨੇ, ਕੀ ਉਹ ਸਨਾਤਨੀ ਨੇ? ਨਹੀਂ,
ਕਿਉਂ ਲੋਕੀ ਕੱਢੇ ਬੈਠੇ ਨੇ, ਸਨਾਤਨ ਧਰਮ ਦੇ ਲੋਕ ਖੋਲ ਕੇ ਬੈਠੇ ਨੇ ਗਊਸ਼ਾਲਾ। ਸਰਕਾਰਾਂ ਦਾ ਫਰਜ਼ ਕੀ ਹੈ?
ਇਹੀ ਤਾਂ ਸਾਡੀ ਬਦਕਿਸਮਤੀ ਹੈ, ਅਸੀਂ ਕਾਉ ਸੈਸ ਵੀ ਦੇ ਰਹੇ ਹਾਂ, ਅਸੀਂ ਗਊਸ਼ਾਲਾ ਖੋਲ ਕੇ ਉੱਥੇ ਦਾਨ ਪੁੰਨ ਵੀ ਕਰ ਰਹੇ ਹਾਂ, ਪਰ ਜਿਹੜਾ ਸਾਡਾ ਕਾਉ ਸੈਸ ਉਹ ਕਿੱਥੇ ਜਾ ਰਿਹਾ, ਕਿਹੜੇ ਪਾਸੇ ਲੱਗ ਰਿਹਾ, ਪਤਾ ਲੱਗੇ ਨਾ ਸਾਨੂੰ ਕਿੱਥੇ ਲੱਗ ਰਿਹਾ। ਇੰਨਾ ਕਾਉ ਸੈਸ ਅਸੀਂ ਦੇ ਰਹੇ ਹਾਂ, ਅਸੀਂ ਹਰ ਚੀਜ਼ ਤੇ ਕਾਉ ਸੈਸ ਦਿੰਦੇ ਹਾਂ, ਅਸੀਂ ਜਿਹੜੀ ਹਵਾ ਵੀ ਲੈਂਦੇ ਹਾਂ, ਅਸੀਂ ਪਾਣੀ ਵੀ ਪੀਂਦੇ ਹਾਂ, ਉਹ ਤੇ ਵੀ ਕਾਉ ਸੈਸ ਦੇ ਰਹੇ ਹਾਂ। ਤਾਂ ਫਿਰ ਉਹ ਕਾਉ ਸੈਸ ਕਿੱਥੇ ਜਾ ਰਿਹਾ? ਜਿਹੜੀ ਤੁਸੀਂ ਗੱਲ ਕਰਦੇ ਹੋ, ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਗਊ ਪਾਲਕ ਗਊਸ਼ਾਲਾ ਬਣੀ ਹੈ, ਗਊਸ਼ਾਲਾ ਬਣੀ ਹੈ, ਗਊਸ਼ਾਲਾ ਸਨਾਤਨ ਧਰਮੀ ਲੋਕਾਂ ਨੇ ਬਣਾਈ ਹੈ, ਤੁਸੀਂ ਮੈਂ ਸਾਰਿਆਂ ਨੇ ਮਿਲ ਕੇ ਬਣਾਈ ਹੈ, ਉੱਥੇ ਤਾਂ ਲੋਕ ਦੇ ਹੀ ਰਹੇ ਆ।
ਚਾਰਾ ਲੋਕੀ ਪਾ ਰਹੇ ਨੇ, ਚਾਰਾ ਚਾਰਾ ਜਨਤਾ ਪਾਉਂਦੀ ਹੈ।
ਉੱਥੇ ਜਾ ਕੇ ਵੀ ਆਪਾਂ ਸਾਰੇ ਕਹਿ ਸਕਦੇ ਹਾਂ ਵੀ ਹਾਂ
ਬਿਲਕੁਲ ਕਰਦੇ ਆ, ਕਰਦੇ ਆ, ਸਾਡੇ ਸਾਰੇ ਲੋਕ ਜਾਂਦੇ ਆ, ਸਾਰੇ ਲੋਕ ਜਾਂਦੇ ਆ। ਕੋਈ ਇਹਦੇ ਵਿੱਚ ਇੱਕ ਵੀ ਬੰਦਾ ਏਦਾਂ ਦਾ ਨਹੀਂ ਹੈ ਜਿਹੜਾ ਰੋਜ਼ ਗਊਸ਼ਾਲਾ ਨਹੀਂ ਜਾਂਦਾ, ਸਾਰੇ ਹੀ ਜਾਂਦੇ ਆ।
ਜਾਂਦੇ। ਹਾਂਜੀ ਹਾਂਜੀ।
ਦੇਖੋ, ਸਵਾਲ ਤਾਂ ਇੱਕੋ ਹੀ ਹੈ ਨਾ, ਅਗਰ ਅਸੀਂ ਕਹਿਤਾ, ਅਸੀਂ ਡਿਮਾਂਡ, ਹਿੰਦੂ ਸਮਾਜ ਨੇ ਡਿਮਾਂਡ ਹੀ ਰੱਖਤੀ ਵੀ ਲੁਧਿਆਣੇ ਸ਼ਹਿਰ ਦਾ ਮੇਅਰ ਹਿੰਦੂ ਹੋਵੇ, ਤਾਂ ਇਤਰਾਜ਼ ਕੀ ਹੈ? ਸਵਾਲ ਇਹ ਹੈ ਵੀ ਇਤਰਾਜ਼ ਕੀ ਹੈ? ਪਹਿਲਾਂ ਪਹਿਲਾਂ ਜਦੋਂ ਲੁਧਿਆਣੇ ਸ਼ਹਿਰ ਦਾ ਜਦੋਂ ਪਹਿਲਾ ਮੇਅਰ ਚੌਧਰੀ ਸਤਪ੍ਰਕਾਸ਼ ਆਇਆ ਸੀ ਨਾ, ਉਹਦੇ ਵਿਕਾਸ ਦੇ ਕੰਮਾਂ ਨੂੰ ਦੇਖਦੇ ਹੋਏ ਵਿਪਕਸ਼ੀ ਪਾਰਟੀਆਂ ਨੇ ਵੀ ਕਹਿਤਾ ਸੀ, ਨਹੀਂ, ਤੁਸੀਂ ਪੰਜ ਸਾਲ ਲੁਧਿਆਣਾ ਸ਼ਹਿਰ ਦੇ ਮੇਅਰ ਰਹੋਗੇ।
ਨਹੀਂ, ਇਤਰਾਜ਼ ਇਤਰਾਜ਼ ਕੁਛ ਨਹੀਂ।
ਢਾਈ ਢਾਈ ਸਾਲ ਦੀ ਗੱਲ ਹੋਈ, ਜਿਹੜੀ ਕੰਡੀਸ਼ਨ ਅੱਜ ਸ਼ਹਿਰ ਦੀ ਬਣੀ ਹੋਈ ਹੈ ਨਾ, ਉਸ ਵੇਲੇ ਕਾਂਗਰਸ ਔਰ ਬੀਜੇਪੀ ਟਾਈ ਕਰ ਗਈ ਸੀ। ਇਹਨਾਂ ਦੋਨਾਂ ਨੇ ਮਿਲ ਕੇ ਚੌਧਰੀ ਸਤਪ੍ਰਕਾਸ਼ ਨੂੰ ਹੋਣਾ ਸੀ ਵੀ ਢਾਈ ਢਾਈ ਸਾਲ, ਪਰ ਕਾਂਗਰਸ ਨੇ ਜਿਹੜਾ ਡਿਵੈਲਪਮੈਂਟ ਦੇਖੀ, ਉਹ ਕਹਿੰਦੇ ਚੌਧਰੀ ਸਾਹਿਬ ਤੁਸੀਂ ਵੀ ਪੰਜ ਸਾਲ ਪੂਰੇ ਕਰੋ।
ਇਸ ਲਈ ਅਸੀਂ ਗੱਲ ਕਰ ਰਹੇ ਹਾਂ ਵੀ ਲੁਧਿਆਣੇ ਸ਼ਹਿਰ ਦਾ ਮੇਅਰ ਹਿੰਦੂ ਹੋਵੇ।
ਜਿਸ ਤਰ੍ਹਾਂ ਕਿ ਸ਼ਿਵ ਸੈਨਾ ਦੇ ਸੰਗਠਨਾਂ ਦੀ ਇਹੀ ਆਵਾਜ਼ ਹੈ ਕਿ ਉਹਨਾਂ ਦਾ ਜੋ ਆਉਣ ਵਾਲਾ ਜਿਹੜਾ ਮੇਅਰ ਹੈ ਉਹ ਹਿੰਦੂ ਹੋਣਾ ਚਾਹੀਦਾ ਹੈ, ਤਾਂ ਜੋ ਜਿਹੜੀਆਂ ਸੜਕਾਂ ਤੇ ਤੁਰੀਆਂ ਫਿਰਦੀਆਂ ਗਊਆਂ ਦੀ ਰੱਖਿਆ ਹੋ ਸਕੇ। ਸੋ ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।